ਵਿਦਵਾਨ ਸੱਜਣ ਬੈਠੇ ਹੋ, ਜਿੰਨੀ ਕਿ ਮੇਰੀ ਮੱਤ ਬੁੱਧ ਮੈਂ ਪੜ੍ਹਿਆ ਬਈ ਉਨੀ ਦੇਰ ਤੱਕ ਸਾਡੀ ਕੌਮ ਦਾ ਜਥੇਦਾਰ ਬਦਲ ਨਹੀਂ ਸਕਦਾ ਜਿੰਨੀ ਦੇਰ ਤੱਕ ਉਹਨੂੰ ਜਾਂ ਕੋਈ ਸਰੀਰਕ ਕਸ਼ਟ ਨਾ ਆਵੇ ਜਾਂ ਉਹਦੀ ਮੌਤ ਨਹੀਂ ਹੁੰਦੀ। ਦੂਜਾ ਜਥੇਦਾਰ ਤਾਂ ਲੱਗਦਾ। ਛੱਬੀ ਦਿਨ ਹੋਏ, ਛੱਬੀਆਂ ਦਿਨਾਂ 'ਚ ਤਿੰਨ ਜਥੇਦਾਰ ਬਦਲ ਗਏ। ਆਖੋ ਸਤਨਾਮ। ਛੱਬੀਆਂ ਦਿਨਾਂ 'ਚ ਤਿੰਨ ਜਥੇਦਾਰ। ਇੰਨੀ ਛੇਤੀ ਤਾਂ ਨਿਆਣੇ ਖਿਡੌਣੇ ਵਿੱਚੋਂ ਸੈੱਲ ਵੀ ਨਹੀਂ ਬਦਲਦੇ ਜਿੰਨੀ ਛੇਤੀ ਇਹ ਜਥੇਦਾਰ ਬਦਲੀ ਜਾਂਦੇ ਆ। ਕੌਮ ਦਾ ਭਵਿੱਖ ਕੀ ਆ ਜੀ? ਹੁਣ ਇੱਕ ਧੜਾ ਕਹਿੰਦਾ ਸੀ ਜਥੇਦਾਰ ਦੇ ਤਾਜਪੋਸ਼ੀ ਕਰਨੀ ਹੈ ਔਰ ਦਸ ਤਰੀਕ ਨੂੰ ਕਰਨੀ ਹੈ। ਦੂਜੇ ਧੜੇ ਨੇ ਬਿਆਨ ਦਿੱਤਾ ਵੀ ਤੁਸੀਂ ਕਰਕੇ ਦਿਖਾਓ, ਅਸੀਂ ਹੋਣ ਨਹੀਂ ਦੇਣੀ। ਤੇ ਮਸਲਾ ਕੀ ਬਣਿਆ ਜੀ? ਰਾਤੀ ਦੋ ਵੱਜ ਕੇ ਪੰਜਾਹ ਮਿੰਟ ਦੇ ਜੇ ਫੋਟੋਆਂ ਤੁਹਾਡੇ ਸਾਹਮਣੇ ਆਈਆਂ, ਸੇਵ ਕਰਕੇ ਜ਼ੂਮ ਕਰਕੇ ਵੇਖਿਓ, ਸਾਹਮਣੇ ਦੀ ਘੜੀ ਦੇ ਉੱਤੇ ਦੋ ਵੱਜ ਕੇ ਪੰਜਾਹ ਮਿੰਟ ਹੋਏ ਆ ਤੜਕੇ ਦੇ। ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੇ ਤਾਜਪੋਸ਼ੀ ਹੋਣੀ ਸੀ ਤੇ ਦੋ ਵੱਜ ਕੇ ਪੰਜਾਹ ਮਿੰਟ ਤੇ ਉਹਨਾਂ ਦੇ ਸਿਰ ਦੇ ਉੱਤੇ ਜਥੇਦਾਰੀ ਦੀ ਦਸਤਾਰ ਰੱਖ ਦਿੱਤੀ ਗਈ ਹੈ। ਉੱਥੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਨਾ ਉੱਥੇ ਗ੍ਰੰਥ ਤੇ ਨਾ ਉੱਥੇ ਪੰਥ। ਇਹ ਕਿਹੜੀ ਤਾਜਪੋਸ਼ੀ ਹੋਈ ਜੀ? ਚਲੋ ਕਰਾਉਣ ਵਾਲੇ ਨੇ ਕਰਾ ਲਈ, ਜਿਨ੍ਹਾਂ ਨੇ ਕਰਾਉਣੀ ਉਹਨਾਂ ਨੇ ਕਰਾ ਲਈ। ਤੇ ਜਿਹੜੇ ਸਾਡੇ ਵਾਸਤੇ ਸਿੰਘ ਸਾਹਿਬਾਨ ਬਣੇ ਐ, ਕੁਲਦੀਪ ਸਿੰਘ ਆ, ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਆ ਕੌਮ ਨੂੰ, ਤੇ ਉਹਨਾਂ ਨੇ ਉਸ ਵੇਲੇ ਇਹ ਨਹੀਂ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਤੋਂ ਬਗੈਰ ਇਹ ਦਸਤਾਰ ਲੈਣੀ ਹੀ ਨਹੀਂ। ਤੇ ਜਿਹੜੇ ਜਥੇਦਾਰ ਨੇ ਇਹ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਤੇ ਉਹ ਸਾਡੀ ਕੌਮ ਨੂੰ ਮਰਿਆਦਾ ਸਮਝਾਵੇਗਾ, ਉਹ ਪੰਥ ਨੂੰ ਸੇਧ ਦੇਵੇਗਾ? ਔਰ ਇਹਨਾਂ ਦਿਨਾਂ ਦੇ ਵਿੱਚ ਹੀ ਰੇੜਕਾ ਕਿਉਂ ਪਾਇਆ? ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਜਥੇਦਾਰ ਦਾ ਸੀ, ਪਰ ਇਹ ਮਸਲਾ ਸ਼੍ਰੀ ਕੇਸਗੜ੍ਹ ਸਾਹਿਬ ਤੱਕ ਕਿਉਂ ਗਿਆ? ਕਿਉਂਕਿ ਹੋਲੇ ਮਹੱਲੇ ਦੇ ਦਿਨ ਨੇ ਕਿ ਸਿੱਖ ਕਿਤੇ ਚੰਗੇ ਤਰੀਕੇ ਦੇ ਨਾਲ ਹੋਲਾ ਮਹੱਲਾ ਨਾ ਕੱਢ ਲੈਣ। ਹਰ ਗੱਲ ਦੇ ਵਿੱਚ ਕਿਤੇ ਨਾ ਕਿਤੇ ਅੜਿੱਕਾ ਪਾਉਣਾ ਤੇ ਪਾਉਣਾ ਹੀ ਪੈਣਾ। ਹੁਣ ਐ ਨਾ ਕਹੋ ਵੀ ਮੈਂ ਅਕਾਲੀਆਂ ਦਾ ਵਿਰੋਧੀ, ਮੈਂ ਖੁਦ ਅਕਾਲੀ ਹਾਂ, ਪਰ ਜੋ ਸਾਹਿਬ ਤੁਸੀਂ ਸਾਡੇ ਨਾਲੋਂ ਸਿਆਣੇ ਜੇ, ਸੁਣਿਓ ਧਿਆਨ ਦੇ ਨਾਲ, ਮੈਂ ਉਹਨਾਂ ਦਾ ਹਮਾਇਤੀ ਹਾਂ ਅਕਾਲੀਆਂ ਦਾ ਜਿਨ੍ਹਾਂ ਨੇ ਮੌਰਾਂ 'ਚ ਡਾਂਗਾਂ ਖਾ ਕੇ ਅਕਾਲੀ ਦਲ ਖੜਾ ਕੀਤਾ। ਔਰ ਇੱਕ ਗੱਲ ਪੱਕੀ ਹੈ, ਜਿੰਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ ਢਾਡੀ ਗੱਜਦੇ ਰਹੇ, ਕਵੀਸ਼ਰ ਗੱਜਦੇ ਰਹੇ, ਬਾਪੂ ਜੋਗਾ ਸਿੰਘ ਜੋਗੀ ਵਰਗੇ, ਦਇਆ ਸਿੰਘ ਦਿਲਵਰ ਵਰਗੇ, ਨਰੈਣ ਸਿੰਘ ਚੰਦਨ ਵਰਗੇ, ਅਮਰ ਸਿੰਘ ਸ਼ੌਂਕੀ ਵਰਗੇ, ਕੁਲਵੰਤ ਸਿੰਘ ਬੀਏ ਵਰਗੇ, ਗੁਰਮੁਖ ਸਿੰਘ ਬਲਟੋਏ ਵਰਗੇ, ਜਿੰਨੀ ਦੇਰ ਤੱਕ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ, ਇਹਨਾਂ ਦੀਆਂ ਰੈਲੀਆਂ ਦੇ ਉੱਤੇ ਢਾਡੀ ਗੱਜਦੇ ਰਹੇ, ਇਹਨਾਂ ਦੀ ਹਵਾ ਵੱਲ ਨੂੰ ਕਿਸੇ ਨੇ ਨਹੀਂ ਦੇਖਿਆ। ਤੇ ਜਿੱਦਣ ਦੀਆਂ ਇਹਨਾਂ ਨੇ ਕਬੱਡੀ ਦੇ ਮੈਚਾਂ ਵਿੱਚ ਬੰਬਿਓਂ ਲਿਆਣ ਕੇ ਐਕਟਰਨੀਆਂ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ, ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ, ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ। ਹੁਣ ਕਿਹੜੇ ਪੰਥ ਦੀਆਂ ਬਾਤਾਂ ਪਾਈਆਂ ਨੇ ਅਸੀਂ? ਜੋ ਸਾਹਿਬ ਦਸ ਕੁ ਦਿਨ ਪਹਿਲਾਂ ਮੇਰੀ ਇੱਕ ਵੀਡੀਓ ਵਾਇਰਲ ਹੋਈ ਇਹਨਾਂ ਜਥੇਦਾਰਾਂ ਦੇ ਤੌਰ ਤੇ, ਤੇ ਜਿਹੜੇ ਬਾਦਲਾਂ ਦੇ ਹਮਾਇਤੀ ਸੀ ਉਹਨਾਂ ਫੋਨ ਬੜਾ ਕੀਤੇ ਜੀ, ਤੁਸੀਂ ਕੀ ਦੇਖਿਆ, ਤੁਸੀਂ ਕੀ ਕੀਤਾ, ਤੁਸੀਂ ਕਿਉਂ ਬੋਲਿਆ? ਉਹ ਮੈਂ ਕਿਹਾ ਰੱਬ ਦੇ ਬੰਦਿਓ, ਅਸੀਂ ਵੀ ਅਕਾਲੀ ਆ। ਫਿਰ ਕਹਿੰਦੇ ਜੀ ਇੱਕ ਪਰਿਵਾਰ ਦੇ ਉੱਤੇ ਉਂਗਲੀ ਕਿਉਂ ਚੁੱਕਦੇ ਹੋ? ਅਸੀਂ ਤਾਂ ਉਦੋਂ ਹੀ ਕਹਿਤਾ ਸੀ ਜਿੱਦਣ ਇਹਨਾਂ ਦੇ ਗਲਾਂ ਦੇ ਵਿੱਚ ਫੱਟੇ ਪਵਾਏ ਜਥੇਦਾਰਾਂ ਨੇ, ਆਪਾਂ ਤਾਂ ਉਦੋਂ ਹੀ ਪ੍ਰਚਾਰ ਕਰਤਾ ਵੀ ਜਿਹੜੇ ਅੱਜ ਬਾਥਰੂਮਾਂ ਦੇ ਵਿੱਚ ਬੌਕਰ ਮਾਰਦੇ ਆ, ਸੇਵਾ ਕਰਦੇ ਆ, ਇਹ ਬੌਕਰ ਤੁਹਾਡੇ ਮੌਰਾਂ 'ਚ ਪੈਣੇ, ਪੰਦਰਾਂ ਦਿਨ ਇਹਨਾਂ ਨੂੰ ਸੇਵਾ ਪੂਰੀ ਕਰ ਲੈਣ ਦਿਓ।
ਇਹ ਆਉਣਗੇ ਬਦਲੇ ਦੀ ਭਾਵਨਾ ਤੇ, ਪਰ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਬਦਲੇ ਦੀ ਭਾਵਨਾ ਇਹਨਾਂ ਦੀ ਇੰਨੀ ਨੀਚ ਹਰਕਤ ਤੱਕ ਜਾਊਗੀ ਕਿ ਇਹ ਰਾਤ ਨੂੰ ਢਾਈ ਢਾਈ ਵਜੇ ਵੀ ਸਾਡੇ ਜਥੇਦਾਰ ਬਦਲਾ ਦੇਣਗੇ। ਇਹ ਨਹੀਂ ਸੀ ਜਾਣਦੇ ਅਸੀਂ। ਕੌਮ ਕਿਹੜੇ ਮੋੜ ਤੇ ਹੈ, ਨਾ ਮਰਨ ਨੂੰ ਜੀ ਕਰਦਾ, ਨਾ ਜੀਉਣ ਨੂੰ ਜੀ ਕਰਦਾ। ਕਰੀਏ ਤੇ ਕਿਹਦੀ ਬਾਤ ਪਾਈਏ ਜੀ? ਐਤਕੀ ਵਾਲਾ ਜਿਹੜਾ ਗੁਰਪੁਰਬ ਆ ਰਿਹਾ ਦਸਵੇਂ ਪਾਤਸ਼ਾਹ ਦਾ, ਉਹ ਸਤਾਈ ਦਸੰਬਰ ਨੂੰ ਆ। ਹੁਣ ਤੁਸੀਂ ਦੱਸੋ ਵੀ ਸਤਾਈ ਦਸੰਬਰ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਰੋਣਾ ਰੋਵਾਂਗੇ ਕਿ ਪਟਨੇ ਦੀਆਂ ਬਾਤਾਂ ਪਾਵਾਂਗੇ? ਸਾਡੇ ਕੋਲ ਤਾਂ ਇੱਕ ਤਰੀਕ ਨਹੀਂ ਹਾਲੇ ਤੱਕ ਕਲੀਅਰ ਹੋ ਸਕਦੀ। ਹਰ ਗੱਲ ਦੇ ਉੱਤੇ ਪੰਥ ਦਾ ਮਸਲਾ ਮੰਨਿਆ ਕਿ ਤੁਸੀਂ ਹਰਪ੍ਰੀਤ ਸਿੰਘ ਦੇ ਉੱਤੇ ਕੋਈ ਨਾ ਕੋਈ ਆਬਜੈਕਸ਼ਨ ਲਾਤਾ, ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਦਾ ਕਸੂਰ ਕੀ ਸੀ ਦੱਸੋ? ਕਿਸੇ 'ਚ ਗਲਤੀ ਕੱਢ ਕੇ, ਕਿਸੇ 'ਚ ਕਸੂਰ ਦੱਸ ਕੇ ਤੇ ਉਹਨੂੰ ਸੇਵਾ ਤੋਂ ਮੁਕਤ ਕੀਤਾ ਜਾ ਸਕਦਾ ਹੈ, ਪਰ ਬਿਨਾਂ ਕਸੂਰੋਂ ਕਿਸੇ ਨੂੰ ਪਰੇ ਕਰ ਦੇਣਾ। ਹੁਣ ਰਾਤ ਨੂੰ ਢਾਈ ਵਜੇ ਤਾਂ ਦਸਤਾਰ ਦੇਤੀ, ਤਾਜਪੋਸ਼ੀ ਤੇ ਹੋ ਗਈ, ਤੇ ਜਦੋਂ ਲਾਹੁਣਾ ਗੱਦੀ ਤੋਂ ਉਧਰ ਪਤਾ ਨਹੀਂ ਲੱਗਣਾ। ਜਦ ਕਿ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਕਿਸੇ ਨੂੰ ਸੇਵਾ ਦਿੰਦੇ ਹੋ, ਪਹਿਲਾਂ ਉਹਦੀ ਸੇਵਾ ਵੇਖੋ, ਉਹ ਚੰਗੇ ਤਰੀਕੇ ਨਾਲ ਸੇਵਾ ਕਰਕੇ ਜਾਂਦਾ, ਫਿਰ ਕੌਮ ਉਹਦੇ ਗਲ 'ਚ ਲੋਈਆਂ ਪਾਵੇ, ਕੌਮ ਸਰੋਪੇ ਪਾਵੇ, ਕੌਮ ਦਸ਼ਾਲੇ ਪਾਵੇ, ਇਹ ਤੇ ਗੱਲ ਬਣਦੀ ਵੇਖੀ। ਇੱਥੇ ਆਉਂਦਿਆਂ ਦੇ ਸਰੋਪੇ ਪੈ ਜਾਂਦੇ ਤੇ ਜਾਣ ਲੱਗਿਆਂ ਨੂੰ ਊਂ ਹੀ ਤੋਰ ਦਿੰਦੇ ਘਰ ਨੂੰ ਪਰਨਾ ਫੜਾ। ਜਥੇਦਾਰ ਦੀ ਪਾਵਰ ਬੜੀ ਵੱਡੀ ਪਾਵਰ ਹੈ। ਸਾਡਾ ਤੁਹਾਡਾ ਸਮਾਂ ਜਿਹੜਾ ਉਹ ਅਨਾਉਂਸ ਹੋ ਸਕਦਾ ਮਾਈਕ ਦੇ ਉੱਤੇ, ਪਰ ਇੱਕੋ ਇੱਕ ਸਾਡੀ ਕੌਮ ਦਾ ਜਥੇਦਾਰ ਹੈ ਜਿਹਦਾ ਸਮਾਂ ਕੋਈ ਬੰਦਾ ਨਿਸ਼ਚਿਤ ਨਹੀਂ ਕਰ ਸਕਦਾ ਵੀ ਇਹ ਕਿੰਨਾ ਸਮਾਂ ਬੋਲਣਗੇ, ਕਿਉਂਕਿ ਜਥੇਦਾਰ ਨੇ ਕੌਮ ਨੂੰ ਸਮਾਂ ਦੇਣਾ। ਪਰ ਇੱਥੇ ਤੇ ਛੱਬੀਆਂ ਦਿਨਾਂ 'ਚ ਤਿੰਨ ਜਥੇਦਾਰ ਹੀ ਬਦਲ ਦਿੱਤੇ, ਸਮਾਂ ਤੇ ਇੱਕ ਪਾਸੇ ਰਿਹਾ। ਸਾਡੀ ਕੌਮ ਦਾ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਨਿਹੰਗ ਵਰਗੇ ਹੋਣੇ ਚਾਹੀਦੇ। ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਉੱਨੀ ਸੌ ਪਚਾਸੀ ਛਿਆਸੀ ਵਿੱਚ ਜਥੇਦਾਰ ਸੀ। ਸਮੇਤ ਸੈਣੀ ਨੇ ਉਹਨੂੰ ਇੱਕ ਵਾਰੀ ਗ੍ਰਿਫਤਾਰ ਕਰਕੇ ਕਿਹਾ, ਕਹਿੰਦਾ ਕਿਰਪਾਨ ਲਾਹ ਦੇ। ਜਥੇਦਾਰ ਨੇ ਪਹਿਲਾਂ ਨਿਮਰਤਾ ਵਿੱਚ ਕਿਹਾ, ਕਹਿੰਦਾ ਜੀ ਇਹ ਸਾਡਾ ਅੰਗ ਹੈ, ਇਹ ਸ਼ਸਤਰ ਹੈ, ਇਹ ਬਾਜਾਂ ਵਾਲੇ ਦੀ ਦੇਣ ਹੈ, ਇਹ ਸਰੀਰ ਤੋਂ ਪਰੇ ਨਹੀਂ ਕੀਤਾ ਜਾ ਸਕਦਾ। ਉਹਨੇ ਪੁਲਿਸ ਵਾਲੀ ਬੋਲੀ ਬੋਲੀ, ਮੱਥੇ ਤੇ ਤੂੜੀ ਪਾ ਕੇ ਕਹਿੰਦਾ ਮੈਂ ਤੈਨੂੰ ਕਹਿੰਦਾ ਕਿਰਪਾਨ ਲਾਹ ਦੇ। ਉਹਨੇ ਪੱਟ ਕੇ ਥੱਪੜ ਮਾਰਿਆ। ਉਹ ਕਹਿੰਦਾ ਮੈਂ ਕੌਮ ਦਾ ਜਥੇਦਾਰ, ਤੂੰ ਮੈਨੂੰ ਕਹਿੰਦਾ ਕਿਰਪਾਨ ਲਾਹ ਦੇ। ਜੇ ਜਥੇਦਾਰ ਨੇ ਕਿਰਪਾਨ ਲਾਹਤੀ ਤੇ ਪਿੱਛੇ ਕੌਮ ਦਾ ਕੀ ਬਣੂ? ਪਰ ਅਫਸੋਸ ਕਿ ਅੱਜ ਕੀ ਹੋ ਰਿਹਾ ਬਾਈ, ਕਿ ਜਿਸ ਜਥੇਦਾਰ ਨੇ ਆਪਣੇ ਸਿਰ ਦੇ ਉੱਤੇ ਇਹ ਤਾਜਪੋਸ਼ੀ ਵਾਲੀ ਦਸਤਾਰ ਲੈਣੀ ਸੀ, ਉਹਨੇ ਇਹ ਵੀ ਨਹੀਂ ਕਿਹਾ ਦਸਤਾਰ ਰੱਖਣ ਵਾਲਿਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ ਹੋ ਲੈਣ ਦਿਓ, ਪੰਥ ਤੇ ਆ ਲੈਣ ਦਿਓ, ਗ੍ਰੰਥ ਤੇ ਆ ਲੈਣ ਦਿਓ, ਇਹਦੀ ਹਜ਼ੂਰੀ ਤੋਂ ਬਗੈਰ ਕੰਮ ਪੂਰਾ ਕਿਹੜਾ ਜੀ? ਇੱਕ ਵਾਰੀ ਕਹਿ ਦਿਓ ਸਤਨਾਮ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ। ਅੱਜ ਜਾਂਦੀਆਂ ਨੇ ਟਰਾਲੀਆਂ ਭਰ ਭਰ ਕੇ ਅਨੰਦਪੁਰ ਸਾਹਿਬ ਨੂੰ। ਮੈਂ ਨਾਲ ਦੀ ਨਾਲ ਬੇਨਤੀ ਕਰਕੇ ਆਪਣੇ ਟਿਕਾਣੇ ਤੇ ਜਾਣਾ ਚਾਹੁੰਦਾ ਕਿ ਬਾਜਾਂ ਵਾਲੇ ਬਾਪੂ ਨੇ ਨਿਰੀ ਰੰਗਾਂ ਦੀ ਹੋਲੀ ਨਹੀਂ ਖੇਡੀ, ਉਹਨੇ ਆਪਣੇ ਪਰਿਵਾਰ ਦਾ ਲਹੂ ਵੀ ਡੋਲਿਆ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਨਿਰੀ ਰੰਗਾਂ ਦੀ ਬਾਤ ਨਹੀਂ ਹੈ। ਮਾਤਾ ਗੁਜਰੀ ਨੇ ਆਪਣੇ ਪਰਿਵਾਰ ਦਾ ਇੰਨਾ ਲਹੂ ਡੋਲਿਆ ਕਿ ਦੁਨੀਆ ਦੀ ਮਾਂ ਕੋਈ ਓਨਾ ਪਾਣੀ ਨਹੀਂ ਪਿਲਾ ਸਕਦੀ, ਦੁਨੀਆ ਦੀ ਮਾਂ ਕੋਈ ਓਨਾ ਪਾਣੀ ਨਹੀਂ ਪਿਲਾ ਸਕਦੀ।
ਤੁਹਾਡੇ ਵਿਹੜੇ ਵਿੱਚ ਵਿਆਹ ਦਾ ਟੈਂਟ ਲੱਗਾ ਹੋਵੇ ਤੇ ਦੂਜਾ ਤੀਜਾ ਆਣ ਕੇ ਕੋਈ ਰੰਝ ਪਾ ਦੇਵੇ, ਕਿੱਦਾਂ ਦਾ ਲੱਗੂਗਾ ਜੀ ਤੁਹਾਨੂੰ? ਚੰਗਾ ਲੱਗੂਗਾ, ਮਾੜਾ ਲੱਗੂ? ਬੋਲ ਕੇ ਦੱਸੋ। ਮਾੜਾ ਲੱਗੂ ਨਾ ਜੀ। ਤਾਂ ਜਿੱਥੇ ਹੋਲੇ ਮਹੱਲੇ ਦੇ ਦਿਨ ਬਾਜਾਂ ਵਾਲੇ ਪਾਤਸ਼ਾਹ ਦੇ ਘਰ ਦੇ ਵਿੱਚ ਚੱਲਦੇ ਨੇ, ਇਹ ਖੁਸ਼ੀਆਂ ਦਾ ਪ੍ਰਤੀਕ ਤੇ ਚੜ੍ਹਦੀ ਕਲਾ ਦਾ ਹੋਲਾ ਮਹੱਲਾ, ਤੇ ਉੱਥੇ ਹੀ ਆ ਜਥੇਦਾਰੀਆਂ ਵਾਲਾ ਆਪਾਂ ਰੰਝ ਪਾ ਕੇ ਵਿੱਚ ਬਹਿ ਗਏ। ਦਸ ਦਿਨ ਅਟਕ ਕੇ ਵੀ ਇਹ ਕੰਮ ਹੋ ਸਕਦਾ ਸੀ, ਦਸ ਦਿਨ ਅਟਕ ਕੇ ਵੀ ਇਹ ਕੰਮ ਹੋ ਸਕਦਾ ਸੀ। ਫਿਰ ਸਾਨੂੰ ਕਿਹਨੇ ਹੱਕ ਦਿੱਤਾ ਕਿ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਰੰਝ ਪਾਈਏ ਬਾਈ? ਇਹ ਵਿਚਾਰਨੀਆਂ ਪੈਣਗੀਆਂ ਗੱਲਾਂ ਸਿੱਖਾਂ ਨੂੰ, ਜਿੰਨੀ ਦੇਰ ਤੱਕ ਤੁਸੀਂ ਨਹੀਂ ਜਾਗਦੇ। ਇੱਕ ਵਾਰੀ ਰਲ ਕੇ ਕਹੋ ਸਤਨਾਮ।